ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਲਗਾਤਾਰ ਅੱਜ ਜਿਹੜਾ 10ਵੇਂ ਦਿਨ ਜਿਹੜਾ KisanAndolan ਜਿਹੜਾ ਲਗਾਤਾਰ ਜਿਹੜਾ ਧਰਨਾ ਜਾਰੀ ਹੈ Shambhu Border ਤੇ ਖਨੌਰੀ ਬਾਰਡਰ ਤੇ। ਤੁਹਾਨੂੰ ਦੱਸ ਦਈਏ ਕਿ ਕੱਲ ਜਿਹੜਾ ਖਨੌਰੀ ਬਾਰਡਰ ਉੱਤੇ ਜਿਹੜਾ ਕਿਸਾਨ ਦੀ ਜਿਹੜੀ ਮੌਤ ਹੋਈ ਸੀ, ਉਸਦੇ ਰੋਸ਼ ਸਵਰੂਪ ਜਿਹੜਾ ਪੰਜਾਬ ਦੇ ਸਾਰੇ ਦਿੱਲੀ ਨੈਸ਼ਨਲ ਹਾਈਵੇ ਨੂੰ ਕਿਸਾਨ ਭਰਾਵਾਂ ਵੱਲੋਂ ਜਾਮ ਕੀਤਾ ਗਿਆ ਤੇ ਇਸ ਰੋਸ਼ ਪ੍ਰਗਟ ਵੱਲੋਂ ਅੱਜ ਪੂਰੇ ਦਿੱਲੀ ਨੈਸ਼ਨਲ ਹਾਈਵੇ ਦੇ ਵਿੱਚ ਪੂਰਾ ਜਾਮ ਕੀਤਾ। ਇਸ ਟਾਈਮ ਮੌਜੂਦ ਅਸੀਂ ਲਾਡੋਵਾਲ ਟੋਲ ਦੇ ਵਿੱਚ, ਜਿੱਥੇ ਅੱਜ ਕਿਸਾਨ ਭਰਾਵਾਂ ਨੇ ਜਿਹੜੀ ਰੋਸ ਸਵਰੂਪ ਜਿਹੜੇ ਦੋ ਕਿਸਾਨ ਸ਼ਹੀਦ ਹੋਏ ਆ, ਉਹਨਾਂ ਦੇ ਸ਼ੋਕ ਦੇ ਵਿੱਚ ਅੱਜ ਦਿੱਲੀ ਨੈਸ਼ਨਲ ਹਾਈਵੇ ਬੰਦ ਦੀ ਗੱਲ ਸਰ ਜੀ, ਕਿਸ ਤਰ੍ਹਾਂ ਦੇਖਦੇ ਹੋ? ਲਗਾਤਾਰ 10ਵੇਂ ਦਿਨ ਧਰਨਾ ਜਾਰੀ ਹੈ KisanAndolan, ਕਿਸ ਤਰ੍ਹਾਂ ਦੇਖਦੇ ਹੋ ਵੀ ਦੋ ਜਿਹੜੇ ਕੱਲ ਵੀ ਤਸ਼ੱਦਦ ਹੋਈ ਹਰਿਆਣਾ ਪੁਲਿਸ ਵੱਲੋਂ ਕਿਸਾਨ ਜਿਹੜਾ ਸ਼ੁਭਕਰਨ ਨੂੰ ਉਹਨੂੰ ਮੌਤ ਦੇ ਘਾਟ ਉਤਾਰਤਾ?
ਇਹ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਦੀ ਬੁਖਲਾਹਟ ਹੈ। ਸ਼ਾਂਤਮਈ ਢੰਗ ਨਾਲ ਧਰਨਾ ਦੇ ਰਹੇ ਕਿਸਾਨਾਂ ਤੇ ਜਿਹੜਾ ਇਹ ਜ਼ਬਰ ਕੀਤਾ, ਅਸੀਂ ਇਹ ਮੰਨਦੇ ਹਾਂ ਕਿ ਸਰਕਾਰ ਜਾਬਰ ਆ, ਜਾਬਰ ਰਵੱਈਆ ਅਪਣਾ ਰਹੀ ਹੈ। ਸਰਕਾਰ ਇੱਥੋਂ ਤੱਕ ਨਿੱਘਰ ਚੁੱਕੀ ਹੈ ਕਿ ਨੌਜਵਾਨਾਂ ਨੂੰ ਸਿੱਧੀਆਂ ਗੋਲੀਆਂ ਮਾਰਨੀਆਂ, ਸਿੱਧੇ ਐਕਸ਼ਨ ਕਰਨੇ, ਇੱਥੋਂ ਤੱਕ ਕਿ ਇਹੋ ਜਿਹੇ ਐਕਸ਼ਨ ਤਾਂ ਦੂਸਰੇ ਦੇਸ਼ ਦੀ ਜੰਗ ਦੇ ਸਮੇਂ ਹੁੰਦੇ ਆ। ਆਪਦੇ ਹੀ ਲੋਕਾਂ ਨੂੰ ਅਗਰ ਗੋਲੀਆਂ ਨਾਲ ਮਾਰਨਾ ਤਾਂ ਇਹ ਸਰਕਾਰ ਦੀ ਮੈਂ ਕਹਿੰਦਾ ਵੀ ਬੇਹੱਦ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਆ। ਤੇ ਜਿਹੜਾ ਸਾਡਾ ਐਸਕੇਐਮ ਮੋਰਚਾ ਹੈਗਾ, ਜਿਸ ਨੇ ਕਾਲ ਦਿੱਤੀ ਆ ਟੋਲ ਪਲਾਜ਼ਾ ਦੇ ਬੈਠਣ ਦੀ, ਭਾਜਪਾ ਦੇ ਦਰਵਾਜ਼ਿਆਂ ਤੇ ਬੈਠਣ ਦੀ, ਉਹ ਕਾਲ ਜਿਹੜੀ ਆ ਐ ਜਾਰੀ ਆ। ਜਿਸ ਤਰ੍ਹਾਂ ਦਾ ਐਕਸ਼ਨ ਵਿੱਚ ਇਹਨਾਂ ਸਰਕਾਰਾਂ ਨੇ ਕੀਤਾ ਤਾਂ ਅਸੀਂ ਹੋਰ ਤਿੱਖਾ ਜਿਹੜਾ ਸੰਘਰਸ਼ ਆ ਅੱਗੇ ਨੂੰ ਵਿੱਢਾਂਗੇ ਹਰ ਹਾਲਤ।
ਕਿਸ ਤਰ੍ਹਾਂ ਦੇ ਕਿਸਾਨਾਂ ਨੇ 10 ਦਿਨ ਪੂਰਾ ਜ਼ਬਰ ਦਾ ਇਮਤਿਹਾਨ ਸਬਰ ਨੂੰ ਦਿੱਤਾ Shambhu Border ਤੇ ਖਨੌਰੀ ਬਾਰਡਰ, ਲੇਕਿਨ ਉਸ ਦੇ ਬਾਵਜੂਦ ਕਿਸਾਨ ਜਿਹੜੇ ਹਰਿਆਣਾ ਦੀ ਪੁਲਿਸ ਨੇ ਤਸ਼ੱਦਦ ਢਾਈ ਹੈ ਔਰ ਦੋ ਕਿਸਾਨ ਵੀ ਸ਼ਹੀਦ ਹੋਇਆ, ਕਾਫੀ 150 ਤੋਂ ਵੱਧ ਜਿਹੜੇ ਫੱਟੜ ਵੀ ਹੋਇਆ। ਕਿਸ ਤਰ੍ਹਾਂ ਦੇਖਦੇ ਹੋ?
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੀਟਿੰਗ ਵੀ ਹੋ ਰਹੀ ਆ, ਉਹਦੇ ਵਿੱਚ ਤੇ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੇ ਸਾਡੇ ਧਰਨੇ ਮੁਜ਼ਾਹਰੇ ਤਾਂ ਆਪਣੇ ਘਿਰਾਓ ਚੱਲ ਰਹੇ ਆ, ਉਹਨਾਂ ਦੇ ਉੱਪਰ ਅਸੀਂ ਮੌਨ ਧਾਰ ਕੇ ਉਹ ਸ਼ਹੀਦ ਨੂੰ ਸ਼ਰਧਾਂਜਲੀ ਵੀ ਭੇਟ ਕੀਤੀ ਆ ਅਤੇ ਅਸੀਂ ਇਹ ਆਇਤ ਵੀ ਕੀਤਾ ਕਿ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਨਹੀਂ ਜਾਂਦੀਆਂ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਘੋਲ ਆ ਉਹ ਜਾਰੀ ਰੱਖਿਆ ਜਾਊਗਾ ਤੇ ਜੋ ਮੋਦੀ ਸਰਕਾਰ ਵੱਲੋਂ ਜ਼ਬਰ ਜ਼ੁਲਮ ਕੀਤਾ ਜਾ ਰਿਹਾ ਉਹਦਾ ਜਿਹੜਾ ਸਾਹਮਣਾ ਕਰਦੇ ਹੋਏ ਅਸੀਂ ਜਿਹੜੇ ਜੰਗ ਆ ਉਹਨੂੰ ਜਾਰੀ ਰੱਖਾਂਗੇ ਤੇ ਜਿੰਨਾ ਚਿਰ ਸਾਡੀ ਜੰਗ ਜਿੱਤ ਨਹੀਂ ਜਾਂਦੇ ਅਸੀਂ ਸੰਘਰਸ਼ ਨੂੰ ਉਨਾ ਚਿਰ ਜਾਰੀ ਰੱਖਦੇ ਰਹਾਂਗੇ।
ਸੋ ਇਹ ਸਨ ਕਿਸਾਨ ਆਗੂ ਨੇ ਦੱਸਦੀ ਕਿ ਨੈਸ਼ਨਲ ਦਿੱਲੀ ਵਾ ਜਿਹੜਾ ਦਿੱਲੀ ਨੈਸ਼ਨਲ ਹਾਈਵੇ ਦਾ ਲੁਧਿਆਣਾ ਸਮੇਂ ਮੌਜੂਦ ਹੈ ਲਾਡੋਵਾਲ ਟੋਲਾ ਦੇ ਜਿਹੜੇ ਕਿਸਾਨ ਸੰਯੁਕਤ ਕਿਸਾਨ ਮੋਰਚਾ ਦੇ ਆਗੂਆਂ ਵੱਲੋਂ ਜਿਹੜਾ ਅੱਜ ਪੂਰਾ ਦੇਸ਼ ਦੇ ਸਾਰੇ ਦਿੱਲੀ ਨੈਸ਼ਨਲ ਹਾਈਵੇ ਨੂੰ ਜਿਹੜਾ ਬੰਦ ਕਰਨ ਦੀ ਕਾਲ ਦਿੱਤੀ ਸੀ। ਲਗਾਤਾਰ ਉਸ ਦੀ ਜਿਹੜਾ ਇਹਨਾਂ ਨੂੰ ਕਾਫੀ ਜਿਹੜਾ ਹੁੰਗਾਰਾ ਵੀ ਮਿਲਿਆ ਤੇ ਸਾਰੇ ਟੋਲ ਬੰਦ ਵੀ ਕੀਤੇ ਗਏ। ਤਾਂ ਇਸ ਨਾਲ ਤੁਹਾਨੂੰ ਦੱਸੀ ਸਿਰਫ ਐਂਬੂਲੈਂਸ ਤੇ ਮਿਲਟਰੀਆਂ ਦੀ ਗੱਡੀ ਤੇ ਹੋਰ ਜਿਹੜੇ ਮਰੀਜ਼ਾਂ ਨੂੰ ਉੱਥੇ ਜਾਣ ਦੀ ਇਜਾਜ਼ਤ ਸੀ। ਤੇ ਲੇਕਿਨ ਜਿਹੜੇ ਕੱਲ ਦੋ ਕਿਸਾਨ ਸ਼ਹੀਦ ਹੋਏ, ਉਹਨਾਂ ਦੇ ਰੋਸ ਸਵਰੂਪ ਅੱਜ ਪੂਰੇ ਦੇਸ਼ ਭਰ ਦੇ ਜਿਹੜੇ ਸਾਰੇ ਦਿੱਲੀ ਨੈਸ਼ਨਲ ਹਾਈਵੇ ਨੂੰ ਬੰਦ ਕੀਤਾ ਗਿਆ ਤੇ ਕਿਸਾਨ ਉਹਨਾਂ ਨੂੰ ਜਿਹੜੇ ਕਿਸਾਨ ਹੈਗੇ ਉਹ ਉਹਨਾਂ ਸ਼ਹੀਦ ਕਿਸਾਨਾਂ ਨੂੰ ਆਪਣੀ ਸ਼ਰਧਾਂਜਲੀ ਵੀ ਨਾਲ ਨਾਲ ਦੇ ਰਹੇ ਆ। ਸੋ ਇਸ ਜਾਮ ਨਾਲ ਜਿਹੜਾ ਕਾਫੀ ਜਿਹੜੀ ਲਾਡੋਵਾਲ ਟੋਲ ਦੀ ਕਾਫੀ ਜਿਹੜੀ ਸਥਿਤੀ ਹੈ ਕਾਫੀ ਜਾਮ ਵਾਲੀ ਬਣੀ, ਤਕਰੀਬਨ 5-5 ਕਿਲੋਮੀਟਰ ਲੰਬਾ ਜਾਮ ਵੀ ਲੱਗਿਆ ਰਿਹਾ। ਲੇਕਿਨ ਜਿਹੜੀਆਂ ਕੱਲ੍ਹ ਜਿਹੜੀ ਖਨੌਰੀ ਬਾਰਡਰ ਦੇ ਉੱਪਰ ਜਿਹੜੀ ਹਰਿਆਣਾ ਸਰਕਾਰ ਵੱਲੋਂ ਤਸ਼ੱਦਦ ਢਾਈ ਗਈ, ਇੱਕ ਜਿਹੜਾ ਯੁਵਾ ਕਿਸਾਨ ਸੀ ਸ਼ੁਭਕਰਨ ਸਿੰਘ ਨੂੰ ਜਿਹੜਾ ਮੌਤ ਦੇ ਘਾਟ ਉਤਾਰਾ, ਉਸਦੇ ਰੋਸ ਸਵਰੂਪ ਅੱਜ ਦਿੱਲੀ ਨੈਸ਼ਨਲ ਹਾਈਵੇ ਦੇ ਪੂਰੇ ਜਾਮ ਕਰ ਦਿੱਤੇ ਗਏ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ladowal, Ludhiana.